ਬੰਟੀ ਵੀਰੇ, ਤੁਸੀਂ ਮੋਸਟਲੀ ਜਿੰਨੇ ਵੀ ਸਿੰਗਰਸ ਹੈਗੇ ਨੇ, ਬਹੁਤ ਨੇ ਜਿਨ੍ਹਾਂ ਦੇ ਕਰੀਅਰ ਦੇ ਵਿੱਚ ਲਾਈਕ ਤੁਹਾਡਾ ਬਹੁਤ ਵੱਡਾ ਹੱਥ ਰਿਹਾ ਹੈ ਨਾ, ਲਾਈਕ ਲੇਕਿਨ ਜਦ ਤੁਸੀਂ ਆਪ ਐਕਟਰ ਬਣਦੇ ਹੋ, do you see that support ਤੁਹਾਨੂੰ ਮਿਲਦਾ ਹੋਇਆ?
ਨਹੀਂ ਨਹੀਂ, ਸਪੋਰਟ ਤਾਂ ਕਰਦੇ ਹੀ ਨੇ ਸਾਰੇ ਇੱਕ ਦੂਜੇ ਨੂੰ।
ਹੂੰ
ਇਕੱਲੇ ਉਹ ਆਰਟਿਸਟ ਨਹੀਂ ਜਿਨ੍ਹਾਂ ਨੂੰ ਮੈਂ ਮੇਰੇ ਨਾਲ ਜਿਨ੍ਹਾਂ ਦਾ ਆਪਣੇ ਗਾਣੇ ਕੀਤੇ ਜਾਂ ਜਿਨ੍ਹਾਂ ਨੂੰ ਮੈਂ ਲਾਂਚ ਕੀਤਾ, ਸਾਰੀ ਇੰਡਸਟਰੀ ਸਪੋਰਟ ਕਰਦੀ ਹੈ ਇੱਕ ਦੂਜੇ ਨੂੰ ਇੱਥੇ।
ਹੂੰ ਹੂੰ ਬਟ ਹਮੇਸ਼ਾ ਕਿਉਂ ਹੁੰਦਾ ਕਿ ਇੰਡਸਟਰੀ ਇਕੱਠੀ ਨਹੀਂ ਹੁੰਦੀ?
ਨਹੀਂ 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 ਨਹੀਂ, ਇਕੱਠੇ ਹੀ ਨੇ ਸਾਰੇ।
ਹੂੰ ਹੂੰ
ਸਾਰੇ ਇੱਕ ਦੂਜੇ ਨਾਲ ਡਿਸਕਸ ਕਰਦੇ ਨੇ, ਸਾਰੇ ਇੱਕ ਦੂਜੇ ਨਾਲ ਸਲਾਹਾਂ ਕਰਦੇ ਨੇ।
ਹੂੰ ਹੂੰ ਹੂੰ
ਹੁਣ ਤਾਂ ਫਿਲਮਾਂ ਵੀ ਸਰਵਾਲਾ ਆ ਰਹੀ ਹੈ ਗਿੱਪੀ ਹੁਣਾਂ ਦੀ, ਐਮੀ ਹੁਣਾਂ ਦੀ ਤੇ ਸਰਗੁਣ, ਨਿਮਰਤ।
ਹੂੰ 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 ਬਿਲਕੁਲ ਬਿਲਕੁਲ।
ਮੈਨੂੰ ਐਂ ਲੱਗਦਾ ਇਦਾਂ ਦਾ ਕੁਝ ਹੈ ਨਹੀਂ ਹੈ ਕਿ ਨਹੀਂ ਇਕੱਠੇ ਹੈਗੇ, ਸਾਰੇ ਇਕੱਠੇ ਨੇ।
ਹੂੰ
ਉਹ ਜ਼ਰੂਰੀ ਨਹੀਂ ਹੁੰਦਾ ਵੀ ਇੰਸਟਾਗ੍ਰਾਮ ਤੇ ਪਾ ਕੇ ਚੀਜ਼ ਦਿਖਾਉਣੀ ਵੀ ਅਸੀਂ ਸਪੋਰਟ ਕਰਦੇ ਹਾਂ।
ਬਟ ਹੂੰ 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 ਹੂੰ
ਸੋ ਕਿੰਨੀਆਂ ਚੀਜ਼ਾਂ 'ਚ ਕਿੰਨੇ ਤਰ੍ਹਾਂ ਦੀ ਸਪੋਰਟ ਹੁੰਦੀ ਹੈ। ਜਿਵੇਂ ਮੈਂ ਮੌੜ ਦੀ ਗੱਲ ਦੱਸਦਾ ਸੀ, ਮੌੜ ਮੈਂ ਆਪਣੇ ਸਾਰੇ ਕੰਮਕਾਰ ਇੱਕ ਡੇਢ ਮਹੀਨਾ ਛੱਡ ਕੇ ਉਹ ਸਾਰੀ ਐਡਿਟ ਮੈਂ ਕਰਾਈ ਸੀ, ਪੋਸਟ ਮੈਂ ਕਰਵਾਈ ਸੀ ਉਹਦੀ।
ਬਿਲਕੁਲ ਜੀ। ਹੂੰ ਹੂੰ ਵਾਓ। ਹੂੰ ਹੂੰ ਜੀ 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 ਜੀ
ਉਹਦੇ ਮੈਂ ਗਾਣੇ ਤਾਂ ਬਣਾਏ ਸੀ, ਪਰ ਉਹਦੀ ਪੋਸਟ ਵੀ ਮੈਂ ਮੈਂ
ਇਹ ਵੀ ਇੱਕ ਤਰ੍ਹਾਂ ਦਾ ਸਪੋਰਟ ਹੈ ਬਾਕਾਇਦਾ।
ਬਿਲਕੁਲ ਬਿਲਕੁਲ ਬਿਲਕੁਲ।
ਯਾ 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 ਸਪੋਰਟ ਵੀ ਇੱਕ ਦੂਜੇ ਦੀ ਤੇ ਨਾਲ ਮੈਨੂੰ ਵੀ ਸੀ ਕਿ ਮੈਂ ਯਾਰ ਜੇ ਫਿਊਚਰ 'ਚ ਜੇ ਮੈਂ ਫਿਲਮਾਂ ਬਣਾਉਣੀਆਂ, ਚੀਜ਼ਾਂ ਕਰਨੀਆਂ, ਤਾਂ ਮੈਨੂੰ ਪਤਾ ਸੀ, ਪ੍ਰੋਸੈਸ ਪਤਾ ਹੋਵੇ ਸਾਰਾ ਸਿਰ ਤੋਂ ਪੈਰਾਂ ਤੱਕ ਕਿ ਫਿਲਮ ਕਿਵੇਂ ਬਣਦੀ ਹੈ, ਕੀ ਸਿਸਟਮ ਹੁੰਦਾ।
ਹੂੰ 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 ਤੇ ਉਹ ਕਿਹੜਾ ਤੁਹਾਡੀ ਜ਼ਿੰਦਗੀ 'ਚ ਕਿਹੜਾ ਪੁਆਇੰਟ ਰਿਹਾ ਕਿ ਜਦ ਤੁਹਾਨੂੰ ਲੱਗਿਆ ਕਿ ਹਾਂ, ਮੈਂ ਫਿਲਮਾਂ ਵੀ ਬਣਾਉਣੀਆਂ ਨੇ?
ਇਸ ਫੀਲਡ 'ਚ ਮੈਂ ਕੰਮ ਸ਼ੁਰੂ ਕੀਤਾ, ਮੈਨੂੰ ਸੀਗਾ ਕਿ ਯਾਰ ਮੇਰਾ ਆਪਣਾ ਆਫਿਸ ਹੋਵੇ, ਮੇਰੇ ਆਫਿਸ 'ਚ ਇੱਦਾਂ ਲੋਕ ਹੋਣ, ਇੱਦਾਂ ਸਕੂਲ ਟਾਈਮ ਤੋਂ ਸੀਗਾ।
ਹੂੰ ਹੂੰ
ਅਤੇ ਫਿਰ ਮੈਨੂੰ ਇਹ ਨਹੀਂ ਪਤਾ ਸੀ ਕਿ ਗਾਣੇ ਲਿਖਣ ਵਾਲੇ ਬੰਦੇ ਦਾ ਕਿਉਂ ਆਫਿਸ ਹੋਊਗਾ। ਅਤੇ ਫਿਰ ਮੈਨੂੰ ਲੱਗਿਆ ਕਿ ਉਹਦੇ ਆਲੇ ਦੁਆਲੇ ਦੇ ਜਿਹੜੇ ਕੰਮ, ਜਿਹੜੀਆਂ ਚੀਜ਼ਾਂ ਨੇ, ਉਹ ਕਰ ਸਕਦੇ ਹਾਂ।
ਹੂੰ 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 ਜੀ ਜੀ।
ਫਿਰ ਮੈਂ ਆਰਟਿਸਟ ਲਾਂਚ ਕਰਨੇ ਸ਼ੁਰੂ ਕੀਤੇ, ਮਿਊਜ਼ਿਕ ਲੇਬਲ, ਸਬ ਲੇਬਲ, ਜਾਂ ਜਿਵੇਂ ਵੈਬ ਚੈਨਲ ਆ ਬੀ ਸੋਸ਼ਲ, ਜਾਂ ਹੋਰ Punjab ਕਾਲਿੰਗ, ਜਾਂ ਫਿਰ ਈਵੈਂਟਸ ਕਰਨੇ ਸ਼ੁਰੂ ਕੀਤੇ, ਸ਼ੋਜ਼ ਕਰਨੇ ਸ਼ੁਰੂ ਕੀਤੇ।
ਹੂੰ ਬਿਲਕੁਲ ਬਿਲਕੁਲ। ਜੀ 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 ਜੀ। ਹੂੰ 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 ਹੂੰ
ਫਿਰ ਤਾਂ ਫਿਰ ਮੈਨੂੰ ਲੱਗਿਆ ਫਿਲਮਾਂ ਦੇ ਨਾਲ ਐਸੋਸੀਏਟ ਤੇ ਮੈਂ ਹੁੰਦਾ ਹੀ ਸੀਗਾ, ਭਾਵੇਂ ਅਮਰਿੰਦਰ ਗਿੱਲ ਹੋਣਾ ਦੀਆਂ ਫਿਲਮਾਂ ਨੇ ਜਾਂ ਬਾਕੀ ਵੀ ਨੇ, ਜਾਂ ਸੰਤੋਸ਼ ਭਾਜੀ ਦੀਆਂ, ਨੀਰੂ ਮੈਮ ਹੋਣਾ ਦੀਆਂ ਫਿਲਮਾਂ ਨੇ, ਤਾਂ ਉਹ ਐਸੋਸੀਏਟ ਹੁੰਦਾ ਸੀ।
ਹੂੰ ਜੀ ਜੀ ਜੀ। ਹੂੰ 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 ਜੀ ਜੀ।
ਤਾਂ ਫਿਰ ਮੈਨੂੰ ਐਂ ਲੱਗਿਆ ਕਿ ਆਪ ਵੀ ਟਰਾਈ ਕਰ ਲੈਣਾ ਚਾਹੀਦਾ।
ਹੂੰ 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 ਹੂੰ
ਕਈ ਵਾਰੀ ਆਪਾਂ ਸਲਾਹ ਦਿੰਦੇ ਰਹਿੰਦੇ ਹਾਂ ਯਾਰ ਵੀ ਨਹੀਂ ਨਹੀਂ ਐਂ ਕਰਨੀਆਂ ਚਾਹੀਦੀਆਂ ਨੇ, ਨਵੀਆਂ ਚੀਜ਼ਾਂ ਕਰ ਲੈਣੀਆਂ ਚਾਹੀਦੀਆਂ ਨੇ।
ਹੂੰ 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 ਹੂੰ
ਫਿਰ ਮੈਨੂੰ ਐਂ ਲੱਗਿਆ ਵੀ ਇਕੱਲੀ ਸਲਾਹ ਦੇਣੀ ਜ਼ਰੂਰੀ ਨਹੀਂ ਹੁੰਦੀ, ਆਪ ਵੀ ਕਰਕੇ ਐਫਰਟ ਦੇਖਣੇ ਚਾਹੀਦੇ ਨੇ।
ਤੇ ਉਹ ਐਫਰਟ ਕਿਤੇ ਨਾ ਕਿਤੇ ਹੁਣ ਲੱਗ ਗਿਆ ਆ। ਤੇ ਤੇ ਅੱਛਾ ਚਲੋ ਦੱਸੋ, let's let's ਜੱਜ ਬੰਟੀ ਬਾਜੀ, ਕਿੱਦਾਂ ਦਾ ਕੰਮ ਕੀਤਾ ਇਹਨਾਂ ਨੇ?
ਨਹੀਂ, ਉਹ ਹੁਣ ਹੁਣ ਸ਼ੁਰੂ ਸ਼ੁਰੂ ਕਰ ਰਹੇ ਹਾਂ ਜੇ।
ਪੈਸੇ ਦੇ ਦੇ ਦੋ ਜਲਦੀ।
ਯਾਰ, ਮੈਂ ਐਕਚੁਅਲੀ ਮੈਂ ਜਾਣ ਕੇ ਵੇਟ ਕੀਤਾ ਕਿ ਇਧਰੋਂ ਕੀ ਆਊਗਾ। ਮੈਨੂੰ ਤੇ ਮੈਂ ਤਾਂ ਪਤਾ ਹੀ ਸੀ ਕਿ ਮੈਂ ਕੀ ਬੋਲਣਾ, ਬਟ ਮੈਂ ਜਾਣ ਕੇ ਥੋੜਾ ਜਿਹਾ ਕਿ ਤੁਸੀਂ ਕੁਝ ਬੋਲ ਦੋ।
ਕੁਝ ਕੁਝ ਅਲੱਗ ਬੋਲੋ ਅੱਜ, ਕੁਝ ਅਲੱਗ ਬੋਲੋ ਅੱਜ।
ਐਕਚੁਅਲੀ ਬੰਟੀ ਜੀ, ਮਤਲਬ ਮੈਂ ਸਭ ਪਹਿਲਾਂ ਹੀ ਸਰਪ੍ਰਾਈਜ਼ਡ, ਜਿਹੜਾ ਮਤਲਬ ਮੇਰਾ ਇੱਕ ਸਰਪ੍ਰਾਈਜ਼ਡ ਮੂਮੈਂਟ ਸੀ, ਉਹ ਜਦੋਂ ਮੈਂ ਸ਼ਾਇਰ ਦੇਖੀ ਸੀ।
ਹੂੰ ਹੂੰ ਹਾਂ ਹਾਂ ਹੂੰ
ਤੇ ਸ਼ਾਇਰ ਦੇਖਦੇ ਹੀ ਮੈਂ ਸਭ ਤੋਂ ਪਹਿਲਾਂ ਮੈਂ ਇੰਨੀ ਐਕਸਾਈਟਮੈਂਟ ਨਾਲ ਮੈਂ ਬੰਟੀ ਜੀ ਕੋਲ ਆਈ, ਮੈਂ ਕਿਹਾ, ਬੰਟੀ ਜੀ, ਕਮਾਲ ਕਰਤੀ, ਇੰਨਾ ਈਜ਼ ਕਰੈਕਟਰ ਦੇ ਵਿੱਚ ਕਿਵੇਂ, ਮੈਨੂੰ ਮੈਜਿਕ ਦੱਸੋ, ਕਿਉਂਕਿ ਆਈ ਨੋ ਕਿ ਉਹ ਐਕਟਰ ਨਹੀਂ ਨੇ ਤੇ ਉਹ ਕਿੱਦਾਂ।
ਹੂੰ ਹੂੰ ਬਿਲਕੁਲ। ਹੂੰ
ਫਿਰ ਉਹਨਾਂ ਨੇ ਕਿਹਾ ਕਿ ਮੈਂ ਵਰਕਸ਼ਾਪ, ਮੈਨੂੰ ਹੋਰ ਅੱਛਾ ਲੱਗਿਆ।
ਹੂੰ ਹੂੰ
ਔਰ ਜਦੋਂ ਅਹ, ਮੈਨੂੰ ਇਸ ਫਿਲਮ ਦੇ ਵਿੱਚ ਪਤਾ ਲੱਗਿਆ ਕਿ ਬੰਟੀ ਜੀ ਕਰ ਰਹੇ ਨੇ, ਔਰ ਫਿਰ ਮੇਰੇ ਦਿਮਾਗ ਦੇ ਵਿੱਚ ਉਹ ਵੀ ਗੱਲ ਸੀਗੀ ਕਿ ਸ਼ਾਇਰ ਦੇ ਵਿੱਚ ਬਹੁਤ ਸੋਹਣਾ ਕੰਮ ਕੀਤਾ ਸੀ।
ਬਿਲਕੁਲ।
ਐਂਡ ਚਾਹੇ ਉਹ ਐਕਟ ਕਰ ਰਹੇ ਹੋਣ and but he is very honest ਆਪਣੇ ਕੰਮ ਨੂੰ ਲੈ ਕੇ, ਕਿ ਜੇ ਹੁਣ ਇਹ ਐਕਟਰ ਆ ਰਹੇ ਨੇ, ਬਟ ਚਾਹੇ ਐਕਟਰ ਆ ਰਹੇ ਨੇ, ਚਾਹੇ ਜਿੰਨਾ ਐਕਸਪੀਰੀਅੰਸ ਆ, ਬਟ ਉਹ ਉਹ ਆਪਣੇ ਕੰਮ ਨੂੰ ਲੈ ਕੇ ਬਹੁਤ ਓਨੈਸਟ ਨੇ।
ਹੂੰ ਬਿਲਕੁਲ। ਹੂੰ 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 ਹੂੰ
ਜਦੋਂ ਅਸੀਂ ਫਿਰ ਐਕਟ ਕੀਤਾ, ਮੈਨੂੰ ਮੈਂ ਪ੍ਰੀਪੇਅਰਡ ਸੀ, ਮੈਨੂੰ ਪਤਾ ਸੀਗਾ ਕਿ ਉਹ ਬਹੁਤ ਈਜ਼ ਨਾਲ ਕਰਨਗੇ ਤੇ ਉਹਨਾਂ ਨੇ ਬਹੁਤ ਈਜ਼ ਨਾਲ ਕੰਮ ਕੀਤਾ।
ਹੂੰ ਉਹ ਉਹ ਫਿਲਮ।